ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਮੋਰਾਂ ਵਾਲੀ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤੇ ਜ਼ਿਲ੍ਹਾ ਫਰੀਦਕੋਟ ਆ ਗਿਆ। ਮੋਰਾਂ ਵਾਲੀ ਨਗਰ ਦੇ ਵਿੱਚੋਂ, ਜ਼ਿਲ੍ਹੇ ਫਰੀਦਕੋਟ ਦੇ ਵਿੱਚੋਂ ਤੁਹਾਨੂੰ ਕਾਕੇ ਦੇ ਘਰੋਂ ਤਿੰਨ ਐਨੀਮਲ ਵਿਕਰੀ ਵਾਲੇ ਵੀਡੀਓ ਦੇ ਵਿੱਚ ਕਵਰ ਕਰਾਂਗੇ। ਆ ਸਾਹਮਣੇ ਸਕਰੀਨ ਤੇ ਚੱਲਦੀ ਸੱਜਣੋ ਮੀਣੀ ਕਰਮਾਂ ਵਾਲੀ ਮੈਂਹ, ਕਿਹੜਾ ਸੂਆ ਸੂੰਦੀ ਹੈ ਤੇ ਕਿੰਨਾ ਕੁ ਦੁੱਧ, ਕਿੰਨੇ ਦਿਨ ਬਾਕੀ, ਇਹਦਾ ਲੇਖਾ ਜੋਖਾ, ਆਹ ਝੋਟੀ ਦਾ ਕੀ ਹਿਸਾਬ ਕਿਤਾਬ ਮੋਹਰਾ ਦੀ ਦਾ, ਤੇ ਇੱਕ ਸੱਜਣੋ ਆਹ ਨੀਲੀ ਰਾਵੀ ਦੀ ਮੈਂਹ। ਵੇਖੋ, ਸਫਾਈਆਂ ਸਫੂਈਆਂ ਲੱਗੀਆਂ ਕੱਟੀ ਨੂੰ, ਬੜਾ ਸੋਹਣਾ ਕੱਦ ਕਾਠ ਆ, ਚਾਰੇ ਪੈਰਾਂ ਤੇ ਨਿਸ਼ਾਨ ਹੈਗੇ, ਅੱਖਾਂ ਮੱਥੇ 'ਚ। ਬਾਕੀ ਕਰ ਦਿੰਨੇ ਸਾਰੀ ਆਪਾਂ ਸਕਰੀਨ ਤੇ, ਜਿਹੜੇ ਭਰਾ ਦੇ ਜਿਹੜੀ ਵੀ ਪਸੰਦ ਆ ਗਈ ਉਹ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਉਹਦਾ ਵੱਡਾ ਧੰਨਵਾਦ। ਆਜੋ ਲਈਏ ਜਾਣਕਾਰੀ, ਜੁੜਿਓ ਐਂਡ ਤੱਕ। ਕਾਕੇ ਵੀਰ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ,
ਵਧੀਆ ਬਾਈ ਜੀ।
ਚੜ੍ਹਦੀ ਕਲਾ ਨਾ?
ਹਾਂ ਹਾਂ, ਚੜ੍ਹਦੀ ਕਲਾ ਬਾਈ।
ਆਪਣਾ ਨਾਂ ਤੇ ਐਡਰੈਸ ਦੱਸ ਦਈਏ ਭੈਣ।
ਨਾਮ ਮੇਰਾ ਕਾਕਾ, ਪਿੰਡ ਮੋਰਾਲੀ, ਜ਼ਿਲ੍ਹਾ ਫਰੀਦਕੋਟ ਬਾਈ।
ਨੰਬਰ
ਮੋਬਾਈਲ ਨੰਬਰ ਅਠਾਨਵੇਂ ਪੰਜ ਤਰਵੰਜਾ ਸਤਾਈ ਛੇ ਛਪੰਜਾ।
ਅਠਾਨਵੇਂ ਪੰਜ ਤਰਵੰਜਾ ਤੇ ਸਤਾਈ ਛੇ ਛਪੰਜਾ, ਇਹਦੇ ਤੇ ਕਰੇ ਸੰਪਰਕ ਹਨਾ।
ਸਤਾਈ ਛੇ ਛਪੰਜਾ। ਹਾਂਜੀ।
ਤਿੰਨ ਵਿਖਾ ਦਈਏ, ਦੋ ਗੱਭਣਾਂ ਇੱਕ ਸੂਈ।
ਤਿੰਨ। ਹਾਂ, ਦੋ ਗੱਭਣਾਂ ਇੱਕ
ਆ ਵੀ ਝੋਟੀ ਗੱਭਣ ਆ ਤੇ ਮੀਣੀ ਵੀ ਹਜੇ ਗੱਭਣ
ਆ ਵੀ ਝੋਟੀ ਗੱਭਣ ਬਾਈ, ਮੀਂਹ ਵੀ ਗੱਭਣ।
ਆ। ਝੋਟੀ ਸੂਆ ਕਿਹੜਾ ਸੂੰਦੀ ਆ?
ਇਹ ਦੂਜਾ ਸੂੰਦੀ ਸੀ।
ਦੂਜਾ ਸੂਗੀ ਕਰਮਾਂ ਵਾਲੀ। ਦਿਨ ਕਿੰਨੇ ਪਏ ਆ ਵੀਰ?
ਲੈ ਲੈ ਜੂਗੀ ਦੋ ਚਾਰ ਹਜ਼ਾਰ ਹੈ।
ਹਾਂ, ਹਫਤੇ ਦੇ ਅੰਦਰ ਬਾਹਰ ਸੂ ਪਊਗੀ ਹਨਾ।
ਹਾਂ, ਸੂਪ ਹੋਊਗੀ।
ਥਣਾ ਥੁਣਾ ਲੋ ਟਿੱਪੀ ਐਨ ਓਕੇ, ਭਾਰ ਪਿੱਛੇ ਵੱਲੋਂ ਠੀਕ ਆ।
ਓਕੇ ਓਕੇ, ਵਧੀਆ, ਉਹ ਨਹੀਂ, ਉਹ ਗਾਰੰਟੀ ਹੋਊਗੀ ਆਪਣੀ।
ਦੁੱਧ ਕੀ ਕਹਿੰਦੇ ਪਹਿਲੇ ਸੂਏ?
ਪਹਿਲੇ ਯਾਰ ਗਿਆਰਾਂ ਕਿਲੋ ਦਾ ਨਹੀਂ ਉੱਥੇ ਦੁੱਧ।
ਹਾਂ, ਕੱਦ ਕਾਠ ਵਾਲੀ ਆ, ਦਿੱਤਾ ਵੀ ਹੋਊਗਾ ਹਨਾ।
ਹਾਂ ਹਾਂ, ਸੂਈ ਨੂੰ ਬਾਈ ਕਿਲੋ।
ਸਫਾਈਆਂ ਸਫੂਈਆਂ ਬਹੁਤ ਆ ਸੱਜਣੋ। ਕਰਮਾਂ ਵਾਲੀ ਥੋੜੀ ਜਿਹੀ ਡਰਦੀ ਆ, ਕਈ ਵਾਰੀ ਕਈ ਪਸ਼ੂ ਘਰੋਂ ਨਹੀਂ ਕੱਢੇ ਹੁੰਦੇ। ਤੇ ਦੇਖੋ ਲੇਵੇ ਭਾਂਡੇ ਦੀਆਂ ਸਫਾਈਆਂ, ਥਣ ਦਾ ਸਾਈਜ਼ ਆਹ ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਮੱਥੇ 'ਚ, ਅੱਖਾਂ ਦੋਨਾਂ 'ਚ ਜਵਾਬ, ਅਗਲੇ ਪੈਰਾਂ ਤੇ ਨਿਸ਼ਾਨ। ਲੈ ਕਾਕੇ ਦੀ ਤੋਰ ਕਰਾ ਚੈੱਕ ਮੇਰਾ ਵੀਰ ਕਰਾ ਝੋਟੀ ਦੀ, ਫਿਰ ਆਪਾਂ ਰੇਟ ਦੱਸੀਏ ਭੈਣਾਂ ਭਰਾਵਾਂ ਨੂੰ। ਵੇਖਿਓ ਸੱਜਣੋ, ਤੋਰਾ ਕਰਿਓ ਚੈੱਕ। ਇੱਥੋਂ ਹੁਣ ਤੁਸੀਂ ਵੇਲ ਕੱਦ ਦਾ ਅੰਦਾਜ਼ਾ ਲਾਇਓ ਵੀ ਸੋਹਣੇ ਕੱਦ, ਵੇਖੀ ਧਿਆਨ ਨਾਲ। ਲੈ ਵੇਖੋ, ਵਿਖਾਉਂਦੀ ਨਾ ਲੁੱਟ ਜੂ ਲੁੱਟ ਜੂ ਕਰਦੀ ਆ ਜਿਹੜਾ ਤੁਰਦੀ ਆ ਝੋਟੀ ਸੱਜਣੋ ਥੱਲਿਓਂ। ਬਹੁਤ ਸੋਹਣਾ ਲੇਵਾ ਭਾਂਡਾ, ਸਾਫ ਸੁਥਰਾ ਝੋਟੀ ਤਿਆਰ ਕਰਦੀ ਆਉਂਦੀ ਆ। ਬਾਹਲਾ ਨਹੀਂ ਤਾਂ ਬਾਰਾਂ ਕਿੱਲੋ ਦੁੱਧ ਤਾਂ ਬੇਫਿਕਰ ਹੋ ਕੇ ਲੈ ਕੇ ਜਾਇਓ ਵੀ ਦਿਓਗੀ ਜੇ ਬੰਦਾ ਸੱਜਣ ਸਾਂਭਣ ਵਾਲਾ ਹੋਇਆ। ਵੇਖੋ ਕਿਆ ਬਾਤ ਹੈ, ਜਿਉਂਦੀ ਰਵੇ ਕਰਮਾਂ ਵਾਲੀ। ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ। ਸੋਹਣੇ ਰੰਗ ਰੂਪ ਦੀ ਝੋਟੀ ਆ ਗਈ ਆ ਮੋਰਾਂ ਵਾਲੀ ਪਿੰਡ। ਤੇ ਸਾਹਿਬ ਇਹਦਾ
ਇਹਦਾ ਇੱਕ ਦਸ ਸਾਂ।
ਮੁੱਲ ਇੱਕ ਦਸ, ਕਿੰਨਾ ਕੁ ਮਾਨ ਤਾਨ ਕਰ ਦਿਆਂਗੇ?
ਹਾਂ, ਇੱਕ ਪੰਜ ਦੀ ਦੇ ਦਿਆਂਗੇ।
ਇੱਕ ਪੰਜ ਦੀ ਦੇ ਦਿਆਂਗੇ। ਆਏ ਦਾ ਹੋਰ ਕਰ ਦਿਆਂਗੇ ਛੋਟ ਛੱਪਾ, ਮੰਦਾ ਠੰਡਾ ਹਨਾ, ਕਹਿਣ ਨੂੰ ਤਾਂ ਨਹੀਂ ਜੀ ਕਰਦਾ।
ਕਰਦਾ ਕੋਈ ਨਹੀਂ, ਕੋਈ ਗੱਲ ਇਹ ਤਾਂ ਹੈਗਾ ਯਾਰ ਮੰਦਰ ਠੰਡ।
ਠੀਕ ਆ। ਤੇ ਆਹ ਝੋਟੀ ਸੂਈ ਮੋਹਰਾ ਦੀ?
ਹਾਂ, ਇਹ ਆਪਣੇ ਘਰ ਦੀ ਝੋਟੀ ਆ, ਪਹਿਲਾਂ ਇਰਾਦਾ ਰੱਖਣ ਦਾ ਸੀ, ਹੁਣ ਯਾਰ ਗੁੰਜਾਇਸ਼ ਹੈ ਨਹੀਂ।
ਠੀਕ ਆ,
ਹਾਂ,
ਓਕੇ। ਪਹਿਲਾ ਸੂਆ ਸੂਈ ਆ।
ਸੂਈ ਆ। ਹਾਂ, ਇਹਨੂੰ ਸੰਧੂ ਅੱਜ ਪੰਦਰਾਂ ਦਿਨ ਹੋ ਗਏ।
ਕਿੰਨੇ ਦਿਨਾਂ ਦੀ ਸੂਈ ਤੇ ਕਿੱਥੇ ਦੁੱਧ ਤੇ ਆ ਗਈ? ਪੰਦਰਾਂ ਦਿਨਾਂ ਦੀ ਸੂਈ ਆ।
ਹਾਂ, ਤੇ ਨੌ ਕਿਲੋ ਦਾ ਦੱਸ।
ਕਿੰਨੇ ਦੁੱਧ ਤੇ ਆ ਗਈ ਆ? ਨੌ ਕਿਲੋ ਦੁੱਧ ਚੋਣ ਵਾਲਾ, ਸਿੰਗ ਜਮਾਂ ਹੀ ਨਿੱਕਾ ਨਿੱਕਾ, ਚੋਣ ਚਾਣ ਸੌ ਦੀ ਸੌ।
ਕਿਉਂ ਨਾ ਓਕੇ ਓਕੇ ਵਧੀਆ। ਹਾਂ, ਸੌ ਦੀ ਸੌ
ਲੈ ਕੱਢ ਬਾਹਰ। ਉਦੋਂ ਬਾਅਦ ਤੁਹਾਨੂੰ ਮੀਣੀ ਚੈੱਕ ਕਰਾਉਣੀ ਆ ਸੱਜਣੋ, ਵੇਖਿਓ ਬੜੇ ਵੱਡੇ ਬੋਡੀ ਸਟਰਕਚਰ ਦੀ ਮੈਂਹ ਆ। ਆਹ ਦੇਖੋ ਇਹਦਾ ਸਿੰਗ ਸੁੰਗ ਦਾ ਸਾਈਜ਼। ਇਹਦੇ ਕੱਟਾ ਕਿ ਕੱਟੀ?
ਕੱਟੀ ਆ।
ਮਗਰ ਕੱਟੀ ਆ ਸੱਜਣੋ। ਵੇਖੋ ਕੱਦ ਵੇਲ, ਥਣ ਬੜਾ ਲੱਗਾ ਦੂਜਿਆਂ ਵਾਲਾ ਹਨਾ ਇਹਨੂੰ।
ਹਾਂ,
ਵੇਖੋ ਤੁਰਦੀ ਲੇਵਾ ਭਾਂਡਾ ਸੋਹਣਾ ਵਿਖਾਉਂਦੀ ਆ ਸੱਜਣੋ। ਕਿਆ ਬਾਤ। ਇਹ ਕਰੋ ਤਸੱਲੀਆਂ, ਵੇਖੋ ਚੋਣ ਚਾਨ ਨੂੰ ਪੋਲੀ।
ਪੋਲੀ ਪੋਲੀ ਉਹਦੇ ਕੋਲ ਹਮ ਆਪਾਂ।
ਠੀਕ ਆ, ਧੰਨਵਾਦ। ਵੇਖੋ ਪੋਲੀ ਆ ਸੱਜਣੋ ਚੋਣ ਚਾਨ ਨੂੰ, ਕਿਆ ਬਾਤ। ਥਣ ਤੁਸੀਂ ਵੇਖੋ ਪਹਿਲਾਂ ਕੱਟੀ ਨੇ ਕੱਢਿਆ। ਤੇ ਇਹ ਸਾਹਿਬ ਜੀ ਕਿੰਨੇ ਦੀ ਦੇਵਾਂਗੇ?
ਇਹ ਇੱਕ ਦਸ ਦੀ ਸੰਧੂ।
ਇਹ ਵੀ ਇੱਕ ਦਸ ਦੀ, ਤੇ ਉਹ ਨਾਲ ਦੀ ਵੀ ਇੱਕ ਦਸ ਦੀ।
ਹਾਂਜੀ, ਇੱਕ ਦਸ ਦੀ।
ਠੀਕ ਠੀਕ ਹੈ। ਇੱਕ ਇੱਕ ਦਸ ਚੋਂ ਆਹ ਸੂਈ ਝੋਟੀ ਦਾ ਮਾਨਤਾਨ ਕਰਾਂਗੇ ਨਾ, ਇੱਕ ਪੰਜ ਦੀ ਦੇ ਦਿਆਂਗੇ।
ਇਹ ਵੀ ਇੱਕ ਪੰਜ ਦੀ ਦੇ ਦੇ। ਹਾਂ,
ਮੀਣੀ ਕਿਹੜਾ ਸੂਆ ਸੂਗੀ?
ਮੀਣੀ ਤੀਜਾ ਸੁੰਦੀ ਬਈ।
ਤੀਜਾ ਸੂਆ ਸੂਗੀ।
ਹਾਂਜੀ,
ਦੂਜੇ ਸੂਏ ਕੀ ਕਹਿੰਦੇ ਯਾਰ, ਕੱਦ ਕੁੱਦ ਬਹੁਤ ਆ ਮੈਂਹ ਦਾ।
ਆਹ ਵੇਲ ਬਹੁਤ ਹਸਦਾ।
ਹਾਂ, ਵੇਲ ਬਹੁਤ, ਕੱਦ ਬਹੁਤ ਆ ਹਨਾ,
ਹੂੰ, ਚੋਣ ਚਾਣ ਬੜਾ ਪੋਲਾ।
ਚੋਣ ਬੜਾ ਪੋਲਾ। ਦਿਨ ਲੈ ਜੂ ਹਫਤਾ ਹਜੇ?
ਹਾਂ, ਵੇਖੋ ਯਾਰ ਗਾਉਂ ਆਈ ਸਾਨੂੰ ਕੀ ਪਤਾ ਲੱਗਦਾ ਹਨਾ।
ਹਾਂ, ਪਹਿਲਾਂ ਵੀ ਸੂ ਸਕਦੀ, ਹਫਤਾ ਲੈ ਵੀ ਸਕਦੀ।
ਹਾਂ, ਇਹਨਾਂ ਦਾ ਨਹੀਂ ਪਤਾ ਲੱਗਦਾ ਵਿਚਾਰੀਆਂ ਦਾ ਕਈ ਵੀ ਚਲੋ ਸੂਟਾਂ
ਕੱਢ ਦੇ ਬਾਹਰ, ਕੋਈ ਗੱਲ ਨਹੀਂ। ਬਾਕੀ ਭਾਰ ਭੂਰ ਵੱਲੋਂ
ਉਹ ਨਹੀਂ ਕੋਈ ਗਾਰੰਟੀ ਹੋਊਗੀ ਭਾਰ ਭੂਰ ਥਾਂ ਥਾਂ ਦੀ।
ਠੀਕ ਆ, ਠੀਕ ਆ। ਥਣ ਅਗਲਾ ਇੱਥੇ ਆ ਜੇ ਵੇਖ ਲੇ,
ਉਹ ਤਾਂ ਯਾਰ ਅਗਲਾ।
ਭਾਰ ਦੀ ਗਾਰੰਟੀ ਦੇ ਦਾਂਗੇ।
ਹਾਂ, ਥਾਂ ਤਾਂ ਜਦੋਂ ਅਗਲੇ ਵੇਖਣੇ ਚਾਹੀਦੇ ਆ, ਜੋ ਪੈਸੇ ਦਿੰਦੇ ਅਗਲੇ ਨੇ ਆਟੇ ਲੋੜ ਕਿਸੇ ਨੇ ਨਹੀਂ।
ਹਾਂ, ਇਹਦਾ ਘੰਟੇ ਦਾ ਨਹੀਂ ਪਤਾ। ਸਿੰਗ ਹਿਲਦੇ
ਹਾਂ ਹਾਂ, ਥੋੜੇ ਹੈਗੇ ਆ।
ਘੱਟ ਹਿਲਦੇ ਆ। ਹਾਂ ਠੀਕ ਆ, ਠੀਕ। ਬਾਕੀ ਤਾਂ ਯਾਰ ਅੱਖਾਂ ਚਿੱਟੀਆਂ ਦੋਵੇਂ ਹੀ ਇਹਦੀਆਂ, ਕਮਾਲ ਆ।
ਹਾਂ
ਮੈਂਹ ਦੁੱਧ ਚੰਗਾ ਭਰੂਗੀ ਜੇ ਬੰਦਾ ਸਾਂਭਣ ਵਾਲਾ ਹੋਇਆ।
ਹਾਂ, ਹੈਗਾ ਜਵਾਬ ਸੱਜਣੋ, ਦੋਵੇਂ ਅੱਖਾਂ ਹੀ ਆ।
ਹੈਗਾ ਹੈਗਾ।
ਦੇਖੋ ਕਿੰਨਾ ਸੋਹਣਾ ਫੇਸ ਆ ਝੋਟੀ ਦਾ, ਮੀਣੀ ਵਜਨ ਵੱਟੇ ਵਾਲੀ, ਨਿੱਗਰ ਵੇਲ ਕੱਦ ਵਾਲੀ ਮੈਂਹ, ਪਿੰਡ ਮੋਰਾਂ ਵਾਲੀ ਤੇ ਜ਼ਿਲ੍ਹੇ ਫਰੀਦਕੋਟ ਦੇ ਵਿੱਚ ਕਾਕੇ ਦੇ ਘਰੇ, ਜਿਹਨੂੰ ਮਰਜ਼ੀ ਪੁੱਛ ਕੇ ਆ ਜਿਓ। ਦੇਖੋ ਆ ਜਾਓ, ਇਹਦਾ ਰੇਟ ਵੀ ਆਪਾਂ ਪੁੱਛ ਗਏ ਭਰਾ ਤੋਂ। ਇਹ ਇਹਦਾ ਕੀ ਕਰੇਗਾ?
ਇਹ ਸਾਨੂੰ ਲੱਖ ਨਹੀਂ ਦੇ ਦੇਣੀ।
ਹੈਂ, ਲੱਖ ਦੀ ਆਏ ਦਾ ਮਾਨਤਾਨ ਹੈ।
ਲੱਖ। ਹਾਂ, ਹੋ ਜੂਗਾ। ਹਾਂ,
ਠੀਕ ਹੈ, ਠੀਕ ਹੈ। ਇੱਕ ਪੂਰੇ ਲੱਖ ਦੀ ਡਿਮਾਂਡ ਆ ਸੱਜਣੋ, ਆਏ ਦਾ ਮਾਨਤਾਨ। ਚੰਗੀ ਆ, ਚੰਗੇ ਬਾਡੀ ਸਟਰਕਚਰ ਦੀ ਚੰਗੀ ਮੈਂਹ ਮੀਣੀ।
ਇਹਦੀਆਂ ਵਿਖਾ ਲਈਏ ਤਰ੍ਹਾਂ ਵਾਸਤੇ।
ਤੇ ਆਹ ਮਈਆਂ ਦਾ ਵੀ ਲੇਖਾ ਜੋਖਾ ਤੁਹਾਨੂੰ ਪੁੱਛਤਾ। ਤੁਸੀਂ ਵੀਡੀਓ ਐਂਡ ਤੱਕ ਵੇਖੀ, ਤੁਹਾਡਾ ਧੰਨਵਾਦ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ।